ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਤੁਹਾਡੇ ਲਈ ਮਹਾਬਲੀ ਮਹਾਸ਼ਕਤੀਸ਼ਾਲੀ ਸੰਕਟ ਮੋਚਨ ਭਗਵਾਨ ਬਜਰੰਗ ਬਲੀ ਜੀ ਦੇ ਆਸ਼ੀਰਵਾਦ ਦੇ ਨਾਲ 14 ਮਈ ਤੋਂ 28 ਮਈ, ਜਾਣੀ ਕਿ ਇਹਨਾਂ 15 ਦਿਨਾਂ ਦਾ ਸਮਾਂ ਬਹੁਤ ਹੀ ਚੰਗਾ ਸਮਾਂ ਸਾਬਤ ਹੋਣ ਵਾਲਾ ਹੈ। ਜੀ ਹਾਂ ਦੋਸਤੋ, ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਸਾਬਤ ਹੋਵੇਗਾ ਤੁਹਾਡੇ ਲਈ ਇਹਨਾਂ 15 ਦਿਨਾਂ ਦਾ, ਕਿਉਂਕਿ ਪੰਜ ਵੱਡੀ ਖੁਸ਼ਖਬਰੀ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਜੀ ਹਾਂ ਦੋਸਤੋ, ਸੁਣ ਕੇ ਘਰ ਪਰਿਵਾਰ ਖੁਸ਼ੀ ਦੇ ਨਾਲ ਨੱਚਣ ਲੱਗ ਜਾਣਗੇ। ਇੰਨੀ ਵੱਡੀ ਖੁਸ਼ਖਬਰੀ ਇਸ ਸਮੇਂ ਤੁਹਾਨੂੰ ਮਿਲਣ ਵਾਲੀ ਹੈ। ਆਸ-ਪਾਸ ਕੋਈ ਨਾ ਹੋਵੇ ਤਾਂ ਇਸ ਵੀਡੀਓ ਨੂੰ ਜ਼ਰੂਰ ਦੇਖੋ। ਸਾਵਧਾਨੀਆਂ ਵੀ ਕੁਝ ਤੁਹਾਨੂੰ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ 14 ਮਈ ਤੋਂ 28 ਮਈ ਇਹਨਾਂ 15 ਦਿਨਾਂ ਦਾ ਸਮਾਂ ਤੁਹਾਡੇ ਲਈ ਗ੍ਰਹਿ ਨਕਸ਼ਤਰਾਂ ਦੇ ਹਿਸਾਬ ਦੇ ਨਾਲ ਬੜਾ ਹੀ ਚੰਗਾ ਸਮਾਂ ਹੈ, ਕਿਉਂਕਿ ਇਸ ਸਮੇਂ ਦੇ ਵਿੱਚ ਬਹੁਤ ਹੀ ਦੁਰਲਭ ਯੋਗ ਬਣ ਰਿਹਾ ਹੈ। ਜੀ ਹਾਂ ਦੋਸਤੋ, ਬੜਾ ਵੱਡਾ ਉਲਟ ਫੇਰ ਹੋਣ ਜਾ ਰਿਹਾ ਹੈ, ਬਹੁਤ ਵੱਡਾ ਪਰਿਵਰਤਨ ਹੋਣ ਜਾ ਰਿਹਾ ਹੈ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਇਸ ਸਮੇਂ ਤੁਹਾਡੇ ਘਰ ਸਿੱਧੀ ਯੋਗ, ਸੁਭਾਗਿਆ ਯੋਗ, ਧਨ ਯੋਗ, ਰਾਜ ਯੋਗ ਅਤੇ ਨਾਲ ਹੀ ਨੌਕਰੀ ਯੋਗ, ਜਿਸ ਨਾਲ ਕਿ ਇਹ ਸਮਾਂ ਤੁਹਾਡੇ ਲਈ ਬੜਾ ਹੀ ਲਾਭਦਾਇਕ ਹੋਵੇਗਾ। ਪੰਜ ਵੱਡੀ ਖੁਸ਼ਖਬਰੀਆਂ 100% ਤੁਹਾਨੂੰ ਮਿਲ ਕੇ ਹੀ ਰਹਿਣਗੀਆਂ। ਤਾਂ ਦੋਸਤੋ, ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਹਨ ਅਤੇ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਤੁਹਾਨੂੰ ਮਿਲਣਗੀਆਂ, ਕਿਸ ਪ੍ਰਕਾਰ ਮਿਲਣਗੀਆਂ, ਇਸ ਸਮੇਂ ਦਾ ਲਾਭ ਉਠਾਉਣਾ ਹੈ, ਸੰਪੂਰਨ ਜਾਣਕਾਰੀ ਤੁਹਾਨੂੰ ਦੇਵਾਂਗੇ। ਨਾਲ ਹੀ ਨਾਲ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਇਹਨਾਂ 15 ਦਿਨਾਂ ਦੇ ਬਾਰੇ ਦੱਸਣ ਵਾਲੇ ਹਾਂ, ਸਾਵਧਾਨੀਆਂ ਬਾਰੇ ਵੀ ਦੱਸਾਂਗੇ, ਕੁਝ ਜ਼ਰੂਰੀ ਗੱਲਾਂ ਵੀ ਦੱਸਾਂਗੇ, ਜਿਨ੍ਹਾਂ ਗੱਲਾਂ ਤੋਂ ਤੁਸੀਂ ਇਹਨਾਂ ਸਾਵਧਾਨੀਆਂ ਨੂੰ ਵਰਤ ਕੇ ਇਸ ਸਮੇਂ ਦਾ ਬਹੁਤ ਹੀ ਲਾਭ ਉਠਾ ਸਕਦੇ ਹੋ। ਤਾਂ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ ਤੁਹਾਡੇ ਲਈ। ਪੂਰੀ ਵੀਡੀਓ ਨੂੰ ਜ਼ਰੂਰ ਦੇਖਣਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਕਿਸ ਪ੍ਰਕਾਰ ਸੰਕਟ ਮੋਚਨ ਅਤੇ ਮਾਤਾ ਲਕਸ਼ਮੀ, ਸੰਕਟ ਮੋਚਨ ਭਗਵਾਨ ਬਜਰੰਗ ਬਲੀ ਅਤੇ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ 15 ਦਿਨਾਂ ਦੇ ਵਿੱਚ ਤੁਹਾਡੇ ਜੀਵਨ ਦੇ ਵਿੱਚ ਜੋ ਦੁੱਖ, ਦਰਦ, ਕਸ਼ਟ ਉਹ ਸਾਰੇ ਹੀ ਦੂਰ ਹੋਣ ਵਾਲੇ ਹਨ, ਉਹਨਾਂ ਤੋਂ ਤੁਹਾਨੂੰ ਛੁਟਕਾਰਾ ਮਿਲਣ ਵਾਲਾ ਹੈ ਅਤੇ ਤੁਹਾਡੀ ਝੋਲੀ ਖੁਸ਼ੀਆਂ ਦੇ ਨਾਲ ਭਰਨ ਵਾਲੀ ਹੈ। ਦੋਸਤੋ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਬਜਰੰਗ ਬਲੀ ਅਤੇ ਮਾਤਾ ਲਕਸ਼ਮੀ ਜੀ ਦੀ ਜੈ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਂ ਲਕਸ਼ਮੀ ਅਤੇ ਭਗਵਾਨ ਬਜਰੰਗ ਬਲੀ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ ਅਤੇ ਤੁਹਾਡੇ ਘਰ ਪਰਿਵਾਰ ਵਾਲਿਆਂ ਦੇ ਉੱਤੇ ਸਦਾ ਹੀ ਉਹਨਾਂ ਦੀ ਕਿਰਪਾ ਬਣੀ ਰਹੇ।
ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕਿਸ ਪ੍ਰਕਾਰ ਰਹੇਗਾ ਮਹਾਬਲੀ ਸ਼ਕਤੀਸ਼ਾਲੀ ਸੰਕਟ ਮੋਚਨ ਭਗਵਾਨ ਬਜਰੰਗ ਬਲੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ 14 ਮਈ ਤੋਂ 28 ਮਈ, ਜਾਣੀ ਕਿ ਮਈ ਦੇ ਮਹੀਨੇ ਇਹਨਾਂ 15 ਦਿਨਾਂ ਦਾ ਇਹ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਪੂਰੀ ਮਿਹਨਤ ਕਰਨ ਦੇ ਨਾਲ ਸਭ ਕੁਝ ਹਾਸਲ ਤੁਸੀਂ ਕਰ ਸਕਦੇ ਹੋ ਜਿਸ ਦੀ ਤੁਸੀਂ ਕਦੇ ਤਮੰਨਾ ਵੀ ਨਹੀਂ ਕੀਤੀ। ਵੱਡੇ ਬਜ਼ੁਰਗਾਂ ਦਾ ਪਿਆਰ, ਆਸ਼ੀਰਵਾਦ ਇਸ ਸਮੇਂ ਤੁਹਾਡੇ ਜੀਵਨ ਦੇ ਵਿੱਚ ਸਭ ਤੋਂ ਵੱਡੀ ਪੂੰਜੀ ਰਹੇਗਾ। ਘਰ ਪਰਿਵਾਰ ਦੇ ਨਾਲ ਸਮਾਂ ਬਤੀਤ ਕਰਨ ਦੇ ਨਾਲ ਤੁਹਾਡਾ ਮਨ ਖੁਸ਼ ਰਹੇਗਾ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੇ ਵਿੱਚ ਤੁਹਾਨੂੰ ਕਿਸੇ ਪ੍ਰੋਗਰਾਮ ਜਾਂ ਫਿਰ ਕਿਸੇ ਸੰਮੇਲਨ ਦੇ ਵਿੱਚ ਵੀ ਜਾਣ ਦਾ ਤੁਹਾਡਾ ਪਲਾਨ ਬਣ ਸਕਦਾ ਹੈ। ਇਸ ਦੇ ਅਵਸਰ ਤੁਹਾਨੂੰ ਪ੍ਰਾਪਤ ਹੋ ਸਕਦੇ ਹਨ। ਤੁਹਾਨੂੰ ਮਾਣ ਸਨਮਾਨ ਮਿਲੇਗਾ ਤੇ ਨਾਲ ਹੀ ਨਾਲ ਤੁਹਾਡੀ ਖੁਸ਼ੀ ਦਾ ਅਨੁਭਵ ਹੋਵੇਗਾ। ਸੰਤਾਨ ਸੰਬੰਧੀ ਕੋਈ ਕੰਮ ਜਿਵੇਂ ਕਿ ਵਿਆਹ, ਨੌਕਰੀ ਆਦਿ ਦੇ ਵੀ ਯੋਜਨਾ ਬਣ ਸਕਦੀ ਹੈ। ਇਹ ਯੋਜਨਾ ਤੁਹਾਡੀ ਸਫਲ ਰਹੇਗੀ। ਮਹਿਮਾਨਾਂ ਦੀ ਆਓ ਭਗਤ ਤੁਹਾਡੇ ਘਰ ਵਿੱਚ ਰਹੇਗੀ। ਅਤੇ ਇਹ ਦੱਸ ਦਈਏ ਕਿ ਇਸ ਸਮੇਂ ਮਤਲਬ ਇਹ ਜੋ ਸਮਾਂ ਰਹੇਗਾ ਇਹ ਗਤੀ ਰਹੇਗਾ, ਗ੍ਰਹਿ ਨਛੱਤਰਾਂ ਦੀ ਚਾਲ ਰਹੇਗੀ ਤਾਂ ਉਹ ਤੁਹਾਡੇ ਲਈ ਸ਼ੁਭ ਪ੍ਰਭਾਵ ਪਾਉਣ ਵਾਲੀ ਹੈ। ਮਤਲਬ ਤੁਹਾਡੇ ਪੱਖ ਦੇ ਵਿੱਚ ਇਹ ਸਮਾਂ ਸਾਬਤ ਹੋਵੇਗਾ, ਸਮੇਂ ਦੀ ਗਤੀ ਤੁਹਾਡੇ ਪੱਖ ਵਿੱਚ ਰਹੇਗੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਕੋਈ ਸਮੱਸਿਆ ਤੁਹਾਨੂੰ ਪਰੇਸ਼ਾਨ ਕਰ ਰਹੀ ਸੀ, ਧਨ ਸੰਬੰਧੀ ਹੋ ਸਕਦੀ ਹੈ, ਪਰਿਵਾਰਕ ਜੀਵਨ ਦੀ ਸਮੱਸਿਆ ਹੋ ਸਕਦੀ ਹੈ, ਸੰਤਾਨ ਪੱਖ ਦੇ ਸੰਬੰਧੀ ਸਮੱਸਿਆ ਹੋ ਸਕਦੀ ਹੈ, ਤਾਂ ਉਸ ਤੋਂ ਤੁਹਾਨੂੰ ਹੁਣ ਰਾਹਤ ਮਿਲੇਗੀ। ਤੁਹਾਨੂੰ ਦੱਸ ਦਈਏ ਕਿ ਨਾਲ ਹੀ ਨਾਲ ਕੋਈ ਵੱਡਾ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਉਹ ਨਿਵੇਸ਼ ਇਸ ਸਮੇਂ ਦੇ ਵਿੱਚ ਤੁਸੀਂ ਕਰ ਸਕਦੇ ਹੋ, ਉਸ ਦਾ ਤੁਹਾਨੂੰ ਪੂਰਾ ਪੂਰਾ ਲਾਭ ਮਿਲੇਗਾ। ਪਰੰਤੂ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਵਿਸ਼ੇਸ਼ ਸਾਵਧਾਨੀ ਇਹ ਕਿ ਤੁਸੀਂ ਅੱਖ ਬੰਦ ਕਰਕੇ ਕਿਸੇ ਤੇ ਵੀ ਵਿਸ਼ਵਾਸ ਨਹੀਂ ਕਰਨਾ, ਨਹੀਂ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ, ਮਤਲਬ ਤੁਹਾਨੂੰ ਧੋਖਾ ਮਿਲ ਸਕਦਾ ਹੈ, ਤੁਹਾਨੂੰ ਕੋਈ ਹਾਨੀ ਪਹੁੰਚਾ ਸਕਦਾ ਹੈ। ਜਿਵੇਂ ਕਿ ਕਿੰਨਾ ਖੇਤਰਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਧਨ, ਜਿਵੇਂ ਕਿ ਕਿੰਨਾ ਖੇਤਰਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਧਨ ਦੇ ਰਿਹਾ ਹੈ ਤੇ ਧਨ ਦਾ ਲੈਣ ਦੇਣ ਸਾਵਧਾਨੀ ਵਰਤਣੀ ਹੈ। ਘਰ ਪਰਿਵਾਰ ਦੇ ਵਿੱਚ ਮਾਹੌਲ ਵਧੀਆ ਰਹੇਗਾ। ਕਿਸੇ ਨੂੰ ਧਨ ਦੇਣ ਲੱਗਿਆ ਤੁਸੀਂ 100 ਵਾਰ ਸੋਚਣਾ ਹੈ, ਚੋਰੀ ਛੁਪੀ ਕੋਈ ਵੀ ਧਨ ਕਿਸੇ ਨੂੰ ਨਹੀਂ ਦੇਣਾ ਹੈ, ਨਹੀਂ ਤਾਂ ਧਨ ਫਸ ਸਕਦਾ ਹੈ। ਅਤੇ ਨਾਲ ਹੀ ਨਾਲ ਜੇਕਰ ਕੋਈ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ, ਪ੍ਰਾਪਰਟੀ ਜਾਂ ਫਿਰ ਮਕਾਨ ਜਾਂ ਫਿਰ ਕੋਈ ਵਾਹਨ ਖਰੀਦਣਾ ਚਾਹੁੰਦੇ ਹੋ ਤਾਂ ਇਹ ਸਮਾਂ ਤੁਹਾਡਾ ਸਾਥ ਦੇਵੇਗਾ। ਤੁਸੀਂ ਇਹ ਚੀਜ਼ਾਂ ਨੂੰ ਖਰੀਦ ਸਕਦੇ ਹੋ, ਸਮਾਂ ਚੰਗਾ ਹੈ। ਅਤੇ ਤੁਹਾਨੂੰ ਇਸ ਗੱਲ ਦੀ ਜਾਣਕਾਰੀ ਦੇ ਦਈਏ ਕਿ ਇਸ ਗੱਲ ਦਾ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ ਹੈ ਕਿ ਉਧਾਰ ਨਾ ਲਓ। ਇਸ ਸਮੇਂ ਆਪਣੇ ਗੁੱਸੇ ਤੇ ਜ਼ਰੂਰ ਕਾਬੂ ਰੱਖਣਾ ਹੈ, ਆਪਣੇ ਗੁੱਸੇ ਨੂੰ ਕੰਟਰੋਲ ਕਰਕੇ ਰੱਖਣਾ ਹੈ, ਨਹੀਂ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਗੁੱਸੇ ਤੇ ਆ ਕੇ ਤੁਸੀਂ ਕੋਈ ਗਲਤ ਫੈਸਲਾ ਵੀ ਕਰ ਸਕਦੇ ਹੋ। ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਜੋ ਲੋਕ ਨੌਕਰੀ ਪ੍ਰਾਪਤੀ, ਰੁਜ਼ਗਾਰ ਪ੍ਰਾਪਤੀ ਸੰਬੰਧੀ ਵਿਚਾਰ ਕਰ ਰਹੇ ਹਨ ਜਾਂ ਕੋਈ ਉਹਨਾਂ ਦੀ ਪ੍ਰੀਖਿਆ ਉਹਨਾਂ ਨੇ ਦਿੱਤੀ ਹੈ, ਉਸ ਦਾ ਪਰਿਣਾਮ ਵੀ ਤੁਹਾਡੇ ਪੱਖ ਦੇ ਵਿੱਚ ਸਾਬਤ ਹੋਵੇਗਾ। ਭਰਪੂਰ ਸਾਥ ਤੁਹਾਨੂੰ ਮਿਲਣ ਵਾਲਾ ਹੈ। ਤੁਹਾਨੂੰ ਇਸ ਸਮੇਂ ਦੇ ਵਿੱਚ ਦੱਸ ਦਈਏ ਕਿ ਧਨ ਲਾਭ ਦੇ ਕੁਝ ਅਵਸਰ ਤਾਂ ਤੁਹਾਨੂੰ ਪ੍ਰਾਪਤ ਹੋਣਗੇ, ਪਰੰਤੂ ਉਹਨਾਂ ਅਵਸਰਾਂ ਨੂੰ ਪ੍ਰਾਪਤ ਕਰਨਾ ਤੁਹਾਡੇ ਹੱਥ ਵਿੱਚ ਹੈ। ਮੌਕੇ ਨੂੰ ਸੰਭਾਲਣਾ ਤੁਹਾਡੇ ਹੱਥ ਵਿੱਚ ਹੈ। ਅਵਸਰ ਤਾਂ ਤੁਹਾਨੂੰ ਮਿਲਣਗੇ, ਲੇਕਿਨ ਕਿਸ ਪ੍ਰਕਾਰ ਤੁਸੀਂ ਉਹਨਾਂ 'ਤੇ ਨਿਰਭਰ ਹੁੰਦੇ ਹੋ। ਤਾਂ ਕੋਈ ਵੀ ਮੌਕਾ ਹੱਥੋਂ ਨਹੀਂ ਜਾਣ ਦੇਣਾ, ਮੌਕੇ ਦਾ ਪੂਰਾ ਪੂਰਾ ਲਾਭ ਉਠਾਉਣਾ ਹੈ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕੋਰਟ ਸੰਬੰਧੀ ਕੋਈ ਮਾਮਲਾ ਤੁਹਾਡਾ ਜੇਕਰ ਚੱਲ ਰਿਹਾ ਹੈ ਤਾਂ ਉਸ ਮਾਮਲੇ ਦੇ ਸੰਬੰਧੀ ਕੋਈ ਸ਼ੁਭ ਸਮਾਚਾਰ ਤੁਹਾਨੂੰ ਤੁਹਾਡੇ ਪੱਖ ਵਿੱਚ ਆ ਸਕਦਾ ਹੈ। ਅਤੇ ਜੇਕਰ ਵਪਾਰ ਕਰਦੇ ਹੋ ਤਾਂ ਵਪਾਰ ਸੰਬੰਧਿਤ ਕੁਝ ਮਹੱਤਵਪੂਰਨ ਗੱਲਾਂ ਤੁਹਾਨੂੰ ਜਾਣਨੀਆਂ ਬਹੁਤ ਜ਼ਰੂਰੀ ਹਨ, ਜਿਵੇਂ ਕਿ ਵਪਾਰ ਸੰਬੰਧੀ ਹਰ ਦਸਤਾਵੇਜ਼ਾਂ ਨੂੰ ਪੂਰਨ ਪੂਰਨ ਰੱਖੋ, ਨਹੀਂ ਤਾਂ ਤੁਹਾਡੀ ਕੋਈ ਕਮੇਟੀ ਬੈਠ ਸਕਦੀ ਹੈ, ਕੋਈ ਹਾਨੀ ਤੁਹਾਨੂੰ ਹੋ ਸਕਦੀ ਹੈ। ਸਭ ਚੀਜ਼ਾਂ ਲਈ ਤਿਆਰ ਰਹੋ, ਕੋਈ ਵੀ ਕਾਗਜ਼ ਦਾ ਬਿਨਾਂ ਪੜ੍ਹੇ ਤੁਸੀਂ ਦਸਤਖਤ ਨਾ ਕਰੋ। ਅਤੇ ਨਾਲ ਇਹ ਵੀ ਦੱਸ ਦਈਏ ਕਿ ਕੋਈ ਵੀ ਗਲਤ ਕੰਮ ਨਾ ਕਰੋ, ਕੋਈ ਵੀ ਕਾਰਜ ਇਸ ਤਰ੍ਹਾਂ ਦਾ ਨਾ ਕਰੋ ਕਿ ਜਿਸ ਨਾਲ ਕਿਸੇ ਦਾ ਨੁਕਸਾਨ ਹੋਵੇ, ਨਹੀਂ ਤਾਂ ਤੁਹਾਨੂੰ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਮਿਲੇਗੀ, ਜਿਸ ਨਾਲ ਕਿਸੇ ਵੀ ਤਰ੍ਹਾਂ ਦੀ ਅਸ਼ਾਂਤੀ ਤੁਹਾਡੇ ਮਨ ਦੇ ਵਿੱਚ ਰਹਿ ਸਕਦੀ ਹੈ। ਤਾਂ ਜੋ ਕੋਈ ਵੀ ਕੰਮ ਕਰੋ ਤਾਂ ਚੰਗੇ ਕੰਮ ਕਰੋ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਕੋਈ ਨੌਕਰੀ ਸਰਕਾਰੀ ਕਰਦੇ ਹੋ ਤਾਂ ਸਰਕਾਰੀ ਨੌਕਰੀ ਸੰਬੰਧਿਤ ਪਰਿਵਰਤਨ ਨੂੰ ਲੈ ਕੇ ਕੋਈ ਯੋਜਨਾ ਹੈ, ਨੀਤੀ ਚੱਲ ਰਹੀ ਹੈ, ਤਾਂ ਉਸ ਵਿੱਚ ਤੁਹਾਨੂੰ ਕਾਮਯਾਬੀ ਪ੍ਰਾਪਤ ਹੋ ਸਕਦੀ ਹੈ, ਕਿਉਂਕਿ ਗ੍ਰਹਿ ਨਕਸ਼ਤਰਾਂ ਦੀ ਜੋ ਚਾਲ ਹੈ ਇਸ ਸਮੇਂ ਤੁਹਾਡਾ ਸਾਥ ਦੇਵੇਗੀ। ਇਹ ਗ੍ਰਹਿ ਨਕਸ਼ਤਰਾਂ ਦੀ ਜੋ ਚਾਲ, ਉਹ ਤੁਹਾਨੂੰ ਦੱਸ ਦਈਏ ਕਿ ਕੁਝ ਲੋਕ ਐਸੇ ਵੀ ਹਨ ਜੋ ਤੁਹਾਡੇ ਘਰ ਨੂੰ ਬਰਬਾਦ ਕਰਨਾ ਚਾਹੁੰਦੇ ਹਨ। ਉਹ ਤੁਹਾਡੇ ਘਰ ਪਰਿਵਾਰ ਦੇ ਵੀ ਹੋ ਸਕਦੇ ਹਨ, ਬਸ ਪਹਿਚਾਨਣਾ ਤੁਹਾਨੂੰ ਹੋਵੇਗਾ। ਸਕੇ ਸੰਬੰਧੀ ਵੀ ਹੋ ਸਕਦੇ ਹਨ, ਆਸ-ਪਾਸ ਦੇ ਪੜੋਸੀ ਵੀ ਹੋ ਸਕਦੇ ਹਨ। ਤਾਂ ਇਸ ਤੋਂ ਬਚਣਾ ਸਭ ਤੋਂ ਸਰਲ ਉਪਾਅ ਹੈ ਕਿ ਆਪਣੇ ਕੰਮਾਂ ਦੇ ਵੱਲ ਧਿਆਨ ਦਿਓ ਤੇ ਪੂਰੀ ਲਗਨ ਦੇ ਨਾਲ ਕੰਮ ਕਰੋ। ਕਿਸੇ ਦੀਆਂ ਵੀ ਗੱਲਾਂ ਦੇ ਵਿੱਚ ਨਾ ਆਓ। ਜੋ ਵੀ ਕੰਮ ਕਰ ਰਹੇ ਹੋ ਆਪਣੇ ਉੱਪਰ ਵਿਸ਼ਵਾਸ ਕਰਕੇ ਹੀ ਕਰੋ, ਕੋਈ ਵੀ ਕੁਝ ਵੀ ਵਿਗਾੜ ਨਹੀਂ ਸਕਦਾ। ਤਾਂ ਇਸ ਤੋਂ ਬਚਣ ਦਾ ਸਭ ਤੋਂ ਸਰਲ ਉਪਾਅ ਹੈ ਕਿ ਇੱਕ ਗੱਲ ਤੁਹਾਨੂੰ ਨਾਲ ਨਾਲ ਹੋਰ ਦੱਸ ਦਈਏ ਕਿ ਸਿਹਤ ਦੇ ਸੰਬੰਧੀ ਥੋੜ੍ਹਾ ਤੁਸੀਂ ਸੁਚੇਤ ਰਹਿਣਾ ਹੈ, ਸਮੇਂ-ਸਮੇਂ ਤੇ ਖਾਣ ਪੀਣ ਦਾ ਧਿਆਨ ਰੱਖਣਾ ਹੈ। ਕਿਸੇ ਪ੍ਰਕਾਰ ਦੀ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਾ ਖਾਓ ਜੋ ਤੁਹਾਡੇ ਸਰੀਰ ਨੂੰ ਹਾਨੀ ਪਹੁੰਚਾ ਦੇਵੇ। ਸਭ ਮੰਗਲ ਹੀ ਮੰਗਲ ਹੋਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਪਤੀ ਪਤਨੀ ਦੇ ਵਿੱਚ ਕੋਈ ਨੋਕ-ਝੋਕ ਹੋ ਸਕਦੀ ਹੈ। ਪ੍ਰੇਮ ਸੰਬੰਧ ਚੰਗੇ ਬਣੇ ਰਹਿਣਗੇ। ਇਹ ਸਮਾਂ ਚੰਗਾ ਹੈ ਅਤੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦਾ ਵਾਤਾਵਰਣ ਰਹੇਗਾ। ਸੰਤਾਨ ਦੀ ਸਿੱਖਿਆ, ਕੈਰੀਅਰ ਸੰਬੰਧੀ ਗਤੀਵਿਧੀਆਂ ਦੇ ਵਿੱਚ ਇਹ ਸਮਾਂ ਤੁਹਾਡਾ ਸਾਥ ਦੇਵੇਗਾ। ਕੁੱਲ ਮਿਲਾ ਕੇ ਪਰਿਵਾਰਿਕ ਵਾਤਾਵਰਣ ਖੁਸ਼ੀਨੁਮਾ ਰਹਿਣ ਵਾਲਾ ਹੈ। ਇਸ ਸਮੇਂ ਵਿੱਚ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕਿਸੇ ਤੇ ਵੀ ਵਿਸ਼ਵਾਸ ਕਰਨਾ ਹੈ ਤਾਂ ਸੋਚ ਸਮਝ ਕੇ ਕਰਨਾ ਹੈ, ਨਹੀਂ ਤਾਂ ਤੁਹਾਡਾ ਕੋਈ ਗਲਤ ਉਪਯੋਗ ਵੀ ਕਰ ਸਕਦਾ ਹੈ। ਦੋਸਤੋ, ਇਹ ਸੀ ਸਾਡੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ।